ਹੋਰਨਾਂ ਨੂੰ ਖ਼ੌਫ਼ਜ਼ਦਾ ਰੱਖੋ। ਸੱਕੀ ਜਿਹਾ ਮਾਹੌਲ ਤਿਆਰ ਕਰੋ। ਮਨੁੱਖ ਇੱਕ ਅਜਿਹੀ ਆਦਤ ਦੇ ਪੁਤਲੇ ਹਨ, ਜਿਹੜੀ ਆਦਤ ਦੂਜਿਆਂ ਦੀਆਂ ਕਾਰਵਾਈਆਂ ਦਾ ਪੂਰਵ ਅਨੁਮਾਨ ਲਗਾ ਲੈਣ ਦੀ ਨਾ ਮਿਟਣ ਵਾਲੀ ਭੁੱਖ ਦਾ ਸ਼ਿਕਾਰ ਹੁੰਦੀ ਹੈ। ਤੁਹਾਡੇ ਬਾਰੇ ਪੂਰਵ ਅਨੁਮਾਨ ਉਹਨਾਂ ਅੰਦਰ ਨਿਯੰਤਰਣ ਦੀ ਭਾਵਨਾ ਪੈਦਾ ਕਰਦਾ ਹੈ। ਬਾਜ਼ੀ ਨੂੰ ਐਵੇਂ ਪਲਟੋ। ਜਾਣ-ਬੁੱਝ ਕੇ ਸ਼ੱਕੀ ਬਣ ਜਾਓ। ਜਿਹੜੇ ਵਿਹਾਰ ਵਿੱਚ ਕੋਈ ਇਕਸਾਰਤਾ ਜਾਂ ਮਕਸਦ ਦਿਖਾਈ ਨਾ ਦਿੰਦਾ ਹੋਵੇ, ਉਹ ਉਹਨਾਂ ਨੂੰ ਬੇਚੈਨ ਕਰ ਦਿੰਦਾ ਹੈ ਅਤੇ ਤੁਹਾਡੀਆਂ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਵਿੱਚ ਉਹ ਆਪਣੇ ਆਪ ਨੂੰ ਥਕਾ ਲੈਂਦੇ ਹਨ। ਕਿਸੇ ਪੈਂਤੜੇ ਦੀ ਹੱਦੋਂ ਵੱਧ ਵਰਤੋਂ ਨਾਲ ਸਹਿਮ ਅਤੇ ਖ਼ੌਫ਼ ਪੈਦਾ ਹੋ ਸਕਦਾ ਹੈ।